ਹਾਂ।
ਮਲੂਕਾ ਸਾਹਿਬ, ਅੱਜ ਦੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ?
ਵੇਖੋ, ਅੱਜ ਦੇ ਘਟਨਾਕ੍ਰਮ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜੀ ਹੈ, ਕਿਉਂਕਿ ਇਹ ਕਿਸਮ ਦੀ ਚਾਹੀਦਾ ਤਾਂ ਇਹ ਚੰਗੇ ਪਾਸੇ ਤੁਰੀਏ। ਇਹ ਤਾਂ ਕੁਝ ਲੋਕੀ ਭਰਾ ਮਾਰੂ ਜੰਗ ਵਾਲੇ ਪਾਸੇ ਤੁਰੇ ਹੋਏ ਨੇ। ਮਤਭੇਦ ਸਾਡੇ ਹੋ ਸਕਦੇ ਨੇ, ਰਹਿਣਗੇ, ਦੁਨੀਆ ਦੇ ਵਿੱਚ ਰਹੇ ਆ ਸਦਾ ਹੀ ਹਮੇਸ਼ਾ, ਪਰ ਇਹ ਨਹੀਂ ਵੀ ਜਿਹਦੇ ਨਾਲ ਸਾਡੇ ਮਤਭੇਦ ਆ ਉਹਨੂੰ ਅਸੀਂ ਗੋਲੀ ਮਾਰ ਕੇ ਇੱਥੋਂ ਖਤਮ ਹੀ ਕਰ ਦਈਏ। ਲੜਾਈ ਜਿਉਂਦਿਆਂ ਦੀ ਹੁੰਦੀ ਹੈ, ਇਹ ਗੱਲਾਂ ਨਹੀਂ ਚੰਗੀਆਂ। ਬਾਕੀ ਜਿਹੜੀ ਜਗ੍ਹਾ ਚੁਣੀ ਗਈ, ਉਹ ਤਾਂ ਉਦੋਂ ਵੀ ਮਾੜੀ ਗੱਲ ਹੈ ਕਿ ਗੁਰੂ ਘਰ ਦੇ ਮੂਹਰੇ, ਜਿਹਨੂੰ ਸਭ ਤੋਂ ਅਸੀਂ ਪਵਿੱਤਰ ਜਗ੍ਹਾ ਮੰਨਦੇ ਹਾਂ, ਅਕਾਲ ਤਖਤ ਸਾਹਿਬ, ਹਰਮੰਦਰ ਸਾਹਿਬ, ਜਿੱਥੋਂ ਪਿਛਲੀ ਸਰਕਾਰ ਵੇਲੇ ਦੀਆਂ ਕੁਝ ਗੱਲਾਂ ਦੇ ਤੌਰ ਤੇ ਉਹਨਾਂ ਨੂੰ ਸਜ਼ਾ ਲਾਈ ਗਈ ਹੈ ਧਾਰਮਿਕ, ਉਹ ਸਜ਼ਾ ਨੂੰ ਉਹ ਭੁਗਤਾ ਰਹੇ ਨੇ ਬੈਠੇ ਉੱਥੇ। ਜੋ ਡਿਊਟੀ ਲਾਈ ਹੈ ਸਿੰਘ ਸਾਹਿਬ ਨੇ, ਉਹ ਡਿਊਟੀ ਆਪਣੀ ਨਿਭਾ ਰਹੇ ਨੇ ਪੂਰੀ ਤਨਦੇਹੀ ਦੇ ਨਾਲ, ਤੇ ਉੱਥੇ ਜਾ ਕੇ ਹਮਲਾ ਕਰਨਾ ਤਾਂ ਇਹ ਮੈਂ ਕਹਿੰਦਾ ਵੀ ਜਿੰਨਾ ਵੀ ਇਸ ਗੱਲ ਦੀ ਨਿੰਦਿਆ ਕੀਤੀ ਜਾਵੇ ਉਹ ਥੋੜੀ ਹੈ। ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਚਲੋ ਗੋਲੀ ਪਾਸੇ ਦੀ ਲੰਘ ਗਈ, ਨਹੀਂ ਕੋਈ ਨੁਕਸਾਨ ਹੋਇਆ। ਸੋ ਇਹ ਘਟਨਾ ਨੂੰ ਚੰਗਾ ਨਹੀਂ ਕਿਹਾ ਜਾ ਸਕਦਾ। ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਇਹਦੇ ਨਾਲ ਜਨਾਜ਼ਾ ਨਿਕਲਦਾ ਇੱਕ ਕਿਸਮ ਦਾ। ਜਿਹੜੇ ਦੱਸਦੇ ਆ ਵੀ ਕੱਲ੍ਹ ਦਾ ਬੰਦਾ ਉਹ ਤੁਰਿਆ ਫਿਰਦਾ ਉੱਥੇ। ਫਿਰ ਏਜੰਸੀਆਂ ਜਿਹੜੀਆਂ ਗੌਰਮੈਂਟ ਦੀਆਂ ਇੰਨੀਆਂ ਬਣਾਈਆਂ, ਇੰਨੇ ਤਨਖਾਹ ਦਿੰਦੇ ਆ, ਇੰਨੇ ਪੈਸੇ ਦਿੰਦੇ ਆ, ਉਹ ਕੀ ਕਰਦੀਆਂ ਸੀ? ਜੇ ਪਤਾ ਹੀ ਹੈ ਬੰਦਾ ਉਹ ਕ੍ਰਿਮੀਨਲ ਆ, ਉਹਦਾ ਸਾਰਾ ਰਿਕਾਰਡ ਮਾੜਾ ਹੈ, ਪਰੋਲ ਤੇ ਆਇਆ ਵਾ, ਤੇ ਉਹਦੇ ਤੇ ਧਿਆਨ ਹੀ ਨਹੀਂ ਦਿੱਤਾ ਗਿਆ ਇਸ ਸਿਸਟਮ ਦੇ ਵਿੱਚ। ਤੇ ਹਾਲਾਤ ਦਾ ਸੁਖਬੀਰ ਦਾ ਪਹਿਲਾਂ ਹੀ ਪਤਾ ਵੀ ਜ਼ੈਡ ਸਿਕਿਉਰਿਟੀ ਦੇ ਵਿੱਚ ਹੈ, ਫਿਰ ਵੀ ਇਹੋ ਜਿਹੀ ਘਟਨਾ ਹੋਣੀ ਤਾਂ ਬੜੀ ਮਾੜੀ ਗੱਲ ਹੈ।
ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾਈ ਗਈ, ਸਜ਼ਾ ਉਹ ਪੂਰੀ ਕਰ ਰਹੇ ਨੇ, ਠੀਕ ਹੈ ਜੀ। ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਵੀ ਉਲੰਘਣਾ ਹੈ?
ਨਹੀਂ, ਵੇਖੋ, ਉਹੀ ਤਾਂ ਗੱਲ ਕਰਦੇ ਆ ਨਾ ਵੀ ਆਪਾਂ ਉਸ ਹੁਕਮਾਂ ਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ। ਜੋ ਅਕਾਲ ਤਖਤ ਨੇ ਹੁਕਮ ਲਾਇਆ, ਉਹਦੇ ਮੁਤਾਬਕ ਹੀ ਸਿਰ ਨਿਵਾ ਕੇ ਸਾਰਿਆਂ ਨੇ ਕਿਹਾ ਵੀ ਪ੍ਰਵਾਨ ਹੈ ਸਾਨੂੰ, ਤੇ ਉਹਦੇ ਇੱਕ ਕਿਸਮ ਦਾ ਉਲਟ ਜਾਣ ਵਾਲੀ ਗੱਲ ਹੀ ਹੈ ਨਾ। ਫਿਰ ਉੱਥੇ ਬੰਦੇ ਬੈਠੇ ਨੂੰ ਡਰਾਉਣ ਵਾਲੀ ਗੱਲ ਹੀ ਹੈ ਨਾ। ਜਾਂ ਇਹ ਤਾਂ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਗੋਲੀ ਪਾਸੇ ਦੀ ਲੰਘ ਗਈ, ਸਿੱਧੀ ਵੀ ਵੱਜ ਸਕਦੀ ਸੀਗੀ, ਵੱਜ ਸਕਦੀ ਸੀਗੀ। ਸੋ ਇਸ ਕਰਕੇ
ਪੂਰੀ ਦੁਨੀਆ ਭਰ ਵਿੱਚੋਂ ਲੋਕ ਆਉਂਦੇ ਨੇ, ਆਸਥਾ ਵੀ ਰੱਖਦੇ ਨੇ ਤੇ ਸੈਰ ਵਾਸਤੇ ਵੀ ਆਉਂਦੇ ਨੇ। ਲੱਗਦਾ ਵੀ ਉਹਨਾਂ ਦੇ ਵੀ ਮਨਾਂ 'ਚ ਇਸ ਤਰ੍ਹਾਂ ਲੈ ਕੇ ਜਿਹੜਾ ਪ੍ਰਭਾਵ ਛੱਡਿਆ ਹੋਊਗਾ?
ਨਹੀਂ, ਮੈਂ ਫਿਰ ਉਹੀ ਗੱਲ ਕਹਿਣਾ ਵੀ ਮਤਭੇਦ ਸਾਡੇ ਕਿੰਨੇ ਵੀ ਹੋ ਸਕਦੇ ਨੇ ਕਿਸੇ ਨਾਲ, ਪਰ ਜਿਹੜੀ ਜਗ੍ਹਾ ਚੁਣਨੀ, ਇਹੋ ਜਿਹਾ ਸਮਾਂ ਚੁਣਨਾ, ਇਹ ਤਾਂ ਸਾਰਾ ਬਿਲਕੁਲ ਹੀ ਬਹੁਤ ਗਲਤ ਆ। ਜੇ ਬੰਦਿਆਂ ਨਾਲ ਲੜਾਈਆਂ ਲੜਨੀਆਂ, ਬਾਹਰ ਟਾਈਮ ਥੋੜਾ, ਲੜੀ ਜਾਓ ਜਿਹਦੇ ਨਾਲ ਲੜਨਾ। ਉੱਥੇ ਤਾਂ ਇਹੋ ਜਿਹੇ ਗੁਰੂ ਘਰ ਦੇ ਵਿੱਚ ਜਾ ਕੇ ਇਹੋ ਜਿਹੀ ਗੱਲ ਕਰਨੀ ਤਾਂ ਮੈਂ ਕਹਿੰਦਾ ਵੀ ਇਦੂੰ ਤਾਂ ਮਾੜੀ ਕੋਈ ਹੋ ਹੀ ਨਹੀਂ ਸਕਦੀ।
ਮਲੂਕਾ ਸਾਹਿਬ, ਗੱਲ ਕਰੀਏ, ਤੁਹਾਨੂੰ ਵੀ ਸੱਦਿਆ ਗਿਆ ਸੀਗਾ, ਕਦੋਂ ਜਾਣਾ ਤੁਸੀਂ?
ਮੈਂ ਨਾ ਉਹਦੇ ਮਾਫੀ ਲੈ ਲਈ ਸੀ। ਮੈਂ ਇੱਕ ਵਿਆਹ 'ਚ ਸੀ, ਮੇਰੇ ਪੀਏ ਦੀ ਬੇਟੀ ਦਾ ਵਿਆਹ ਸੀ ਚੰਡੀਗੜ੍ਹ, ਉਹਦੇ ਕੋਈ ਖਾ ਲਿਆ, ਪੇਟ 'ਚ ਗੜਬੜ ਹੋ ਗਈ। ਫਿਰ ਮੈਂ ਉਹਨਾਂ ਨੂੰ ਲਿਖ ਕੇ ਭੇਜਤਾ ਸੀ, ਮੈਂ ਅੱਜ ਤਰੀਕ ਤੇ ਆ ਨਹੀਂ ਸਕਦਾ, ਜਦੋਂ ਅਗਲਾ ਤੁਸੀਂ ਤਰੀਕ ਦਿਓਗੇ ਮੈਂ ਉਹਦੇ ਹਾਜ਼ਰ ਹੋ ਜਾਊਂ ਜੀ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।